ਮੇਰਾ ਪਿੰਡ ਹੈ ਜੀ ਕੋਟਲੀ ਸੂਰਤ ਮੱਲੀ। ਗੁਰਨਿੰਦਰ ਸਿੰਘ ਸਨ of Basan Singh ਮੇਰਾ ਨਾਂ, ਸਤਬੀਰ ਸਿੰਘ ਮੇਰਾ ਲੜਕਾ ਸੀ। ਉਹ ਗਣੇਸ਼ ਬਿਲਡਰ ਮੋਹਾਲੀ ਵਾਲਿਆਂ ਦੀ ਮਸ਼ੀਨ ਚਲਾਉਂਦਾ ਸੀ। ਬਾਬੇ ਘੁੰਮਣ ਵਾਲੇ ਦੇ ਲਾਗੇ ਵਿਰਕ ਪਿੰਡ ਆ, ਉੱਥੇ ਮਸ਼ੀਨ ਚਲਾਉਂਦਾ ਸੀ। ਕੱਲ੍ਹ ਉਹ ਸਵੇਰੇ 7 ਵਜੇ ਆਪਣੇ ਘਰੋਂ ਰੋਟੀ ਪਾਣੀ ਖਾ ਕੇ, ਰੋਟੀ ਆਪਣੀ ਨਾਲ ਲੈ ਕੇ ਤੇ ਉੱਥੇ ਮਸ਼ੀਨ ਤੇ ਚਲ ਗਿਆ। ਉਹਦੇ ਸੇਠ ਦਾ ਫੋਨ ਆਇਆ ਵੀ ਤੂੰ ਆਇਆ ਨਹੀਂ। ਕਹਿੰਦਾ ਮੈਂ ਘਰੋਂ ਨਿਕਲ ਆਇਆ। ਕਹਿੰਦਾ ਠੀਕ ਹੈ, ਆ ਜਾ ਸਤਬੀਰ। 8 ਵਜੇ ਉੱਥੇ ਪਹੁੰਚਿਆ ਉਹ। ਮਤਲਬ ਉਹਨਾਂ ਸਾਨੂੰ ਬਾਅਦ 'ਚ ਦੱਸਿਆ ਵੀ ਇਹ, ਅਸੀਂ ਜਦੋਂ ਪੁੱਛਿਆ, ਸਾਨੂੰ ਉਹਨਾਂ ਫੋਨ ਕੀਤਾ ਵੀ ਸਤਬੀਰ ਘਰ ਆ ਗਿਆ, ਇੱਥੇ ਆਇਆ, ਚਲ ਗਿਆ ਇੱਥੋਂ। ਤੇ ਅਸੀਂ ਆਖਿਆ ਜੀ ਇੱਥੇ ਆਇਆ, ਤੁਸੀਂ ਪਤਾ ਕਰੋ। ਤੇ ਕਹਿੰਦੇ ਵੀ ਸਾਨੂੰ ਇਹ ਨਾ ਹੈਲਪਰ ਨੂੰ ਚਾਬੀ ਦੇ ਕੇ ਮਸ਼ੀਨ ਦੀ, ਕਹਿੰਦਾ ਤੂੰ ਸਾਫ਼ ਸਫਾਈ ਕਰ, ਗਰੀਸ ਕਰ ਤੇ ਮਿਸਤਰੀ ਆਉਣਾ ਤੇ ਉਹਦੀ ਸਰਵਿਸ ਹੋਣੀ ਆ ਤੇ ਮੈਨੂੰ ਫੋਨ ਕਰ ਦੀਂ, ਮੈਂ ਫਿਰ ਸਰਵਿਸ ਮਤਲਬ ਕਰਾ ਦਾਂਗੇ। ਉਹ ਮੁੜ ਕੇ ਜੀ ਫਿਰ ਉਹਨਾਂ ਨੇ ਅਸੀਂ ਪੁੱਛਿਆ ਵੀ ਸਾਡਾ ਮੁੰਡਾ ਕਿੱਥੇ ਆ? ਆਂਦੇ ਜੀ 11 ਵਜੇ ਇਹ ਟਿੱਪਰ ਵਾਲਾ ਡਰਾਈਵਰ ਆ, ਉਹਨੇ 11 ਵਜੇ ਫੋਨ ਕੀਤਾ, ਕਹਿੰਦਾ ਮੈਂ ਬਟਾਲੇ ਆ ਬਾਜ਼ਾਰ 'ਚ। ਹਾਂਜੀ, ਫਿਰ ਅਸੀਂ ਜਦੋਂ ਇੱਥੋਂ ਸਾਨੂੰ ਫਿਰ ਪਤਾ ਲੱਗਾ ਤੇ ਅਸੀਂ ਫਿਰ ਉੱਧਰ ਗਏ ਆ, ਮਤਲਬ ਗਏ ਅਸੀਂ 5 ਕੁ ਵਜੇ ਇੱਥੋਂ। ਰਿਸ਼ਤੇਦਾਰਾਂ ਸਾਰਿਆਂ ਨੂੰ ਫੋਨ ਕੀਤਾ ਤੇ ਰਿਸ਼ਤੇਦਾਰਾਂ ਕਿਸੇ ਨੇ ਨਹੀਂ ਆਖਿਆ ਵੀ ਸਾਡੇ ਕੋਲ ਆਇਆ ਵਾ, ਜਿੰਨੇ ਵੀ ਸਾਡੇ ਰਿਸ਼ਤੇਦਾਰ ਲਾਗੇ ਲੱਗੇ। ਦੂਜੇ ਨੰਬਰ ਤੇ ਉਹਦਾ ਫੋਨ ਉਦੋਂ ਬੰਦ ਹੋ ਗਿਆ। ਸਾਨੂੰ ਸਵੇਰੇ ਜਦੋਂ ਗਿਆ, ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ ਉਹਦੇ ਨਾਲ। ਜਦੋਂ ਫੋਨ ਬੰਦ ਹੋ ਗਿਆ, ਸਾਨੂੰ ਹੋਰ ਸ਼ੱਕ ਪੈ ਗਿਆ ਵੀ ਉਹ ਫੋਨ ਬੰਦ ਹੋ ਗਿਆ, ਕਿਉਂ ਨਹੀਂ, ਉਹ ਕਿੱਥੇ ਚਲ ਗਿਆ। ਫਿਰ ਆਪਾਂ ਉੱਥੇ ਗਏ ਆ ਇਸ ਟਾਈਮ 6 ਵਜੇ ਤੇ ਉਹਨਾਂ ਨੂੰ ਪੁੱਛਿਆ ਤੇ ਉਹਨਾਂ ਸਾਨੂੰ ਇਹ ਗੱਲ ਕਹੀ ਵੀ ਆਹ ਗੱਲ ਹੀ ਸਵੇਰੇ ਆਇਆ ਸੀ, ਉਹ ਗੱਲ ਕਹੀ, ਆਇਆ ਸੀ ਤੇ ਉਹ ਚਲ ਗਿਆ। ਤੇ ਵੇਖੋ ਜੀ, ਉਹ ਘਰੋਂ ਰੋਟੀ ਲੈ ਕੇ ਗਿਆ, ਮਸ਼ੀਨ ਚਲਾਉਣ ਗਿਆ, ਕੰਮ ਕਰਨ ਗਿਆ, ਉੱਥੇ ਉਹਨੇ ਕੰਮ ਕਰਨਾ, ਉਹਨੇ ਘਰ ਵਾਪਸ ਕੀ ਕਰਨ ਆਉਣਾ ਸੀ? ਸਾਰਾ ਉਹ ਨਾ ਲੁਕਣ ਮਚਾਈ ਖੇਡਦੇ ਆਲੇ ਟਾਲੇ ਗੱਲ ਪਾਉਂਦੀ, ਸਾਰੀ ਗੱਲ ਦਾ ਉਹਨਾਂ ਨੂੰ ਪਤਾ ਸੀ।
ਹੁਣ ਬਿਲਡਿੰਗ, ਉਹ ਜਿਹੜੇ ਗਣੇਸ਼ ਬਿਲਡਿੰਗ ਵਾਲੇ?
ਹਾਂਜੀ, ਗਣੇਸ਼ ਬਿਲਡਿੰਗ ਵਾਲੇ, ਮਸ਼ੀਨ ਵਾਲੇ, ਮਸ਼ੀਨ ਵਾਲੇ ਜਿਨ੍ਹਾਂ ਦੀ ਮਸ਼ੀਨ ਚਲਾਉਂਦਾ ਸੀ, ਉਹਨਾਂ ਦੀ ਗੱਲ ਹੈ। ਸੇਠ ਨਾਲ ਤਿੰਨ ਚਾਰ ਵਾਰੀ ਗੱਲ ਹੋਈ ਜਾਂਦੀ ਸੀ। ਫਿਰ ਅੱਜ ਜਦੋਂ SHO ਨੇ ਉਹਨਾਂ ਨੂੰ ਸੱਦਿਆ, ਟਿੱਪਰ ਵਾਲੇ ਡਰਾਈਵਰਾਂ ਨੂੰ, ਤੇ ਉਹਨਾਂ ਕਿਹਾ ਵੀ ਜਦੋਂ ਸਾਨੂੰ ਡੈੱਡ ਬੋਡੀ ਲਾਸ਼ ਲੱਭੀ ਆ ਉੱਥੋਂ, ਅਸੀਂ, ਸਾਡੇ ਬੰਦੇ ਗਏ, ਸਾਡੇ ਰਿਸ਼ਤੇਦਾਰ ਗਏ ਤੇ ਉਹ ਉਹਨਾਂ ਨੂੰ ਨਾਲ ਲਿਆ। ਪਹਿਲੋਂ ਮਸ਼ੀਨ ਦੇ ਲਾਗੇ ਲਾਗੇ ਵੇਖਿਆ, ਫਿਰ ਉਹਨਾਂ ਨੂੰ ਨਾਲ ਲੈ ਕੇ ਜਦੋਂ ਉਹ ਉਹਨਾਂ ਨੂੰ ਪੁੱਛਿਆ ਵੀ ਕਿੱਧਰ ਨੂੰ ਗਿਆ ਸੀ ਤੁਹਾਡੇ ਨਾਲ, ਕਿੱਥੇ ਗਏ ਹੋ? ਤੇ ਉਹ ਫਿਰ ਅੱਜ ਉਹਨਾਂ ਬਿਆਨ ਦਿੱਤੇ, ਉਹ ਸਾਡੇ ਰਿਸ਼ਤੇਦਾਰਾਂ ਨੂੰ ਕਿਹਾ ਉਹਨਾਂ ਵੀ ਸਾਡੇ ਨਾਲ ਮਤਲਬ ਇੱਧਰ ਨੂੰ ਅਸੀਂ ਗਏ ਹਾਂ, ਅਸੀਂ ਬਾਂਗੋਵਾਲੀ ਨੂੰ ਗਏ ਹਾਂ, ਅਸੀਂ ਨਹਿਰ ਨੂੰ ਗਏ ਹਾਂ, ਇੱਧਰ ਬੰਦੇ ਅੱਗੇ ਵੀ ਮਰੇ ਸੀ। ਤੇ ਉਹ ਹੌਲੀ ਹੌਲੀ ਉਸ ਟਿਕਾਣੇ ਤੇ ਪਹੁੰਚ ਗਿਆ ਜਿੱਥੇ ਉਹਦੀ ਲਾਸ਼ ਸੀ।
ਉਹ ਲਾਸ਼ ਉਹਦੀ ਸੜਕ ਦੇ ਉੱਤੋਂ ਜਿੱਥੇ ਮਾਰਿਆ ਉਹਨਾਂ, ਮਾਰਿਆ ਉਹਨਾਂ ਵਾ, ਪਤਾ ਨਹੀਂ ਕਿੱਦਾਂ ਮਾਰਿਆ, ਉਹਨਾਂ ਮਾਰਿਆ। ਮੋਟਰਸਾਈਕਲ ਲਾਗੇ ਖਿਲਾਰਿਆ, ਚਾਬੀ ਜੇ ਉਹ ਜਦੋਂ ਉੱਤੇ ਮਾਰ ਕੇ ਤੇ ਉਹਦੀ ਧੂ ਕੇ ਲਾਸ਼ ਤੇ ਨਾ ਥੱਲੇ ਕਰਤੀ ਖੱਡਿਆਂ 'ਚ, ਝਾੜੀਆਂ 'ਚ, ਕਿ ਲੱਭੇ ਨਾ। ਤੇ ਚਾਬੀ ਇਹਦੇ ਹੱਥ ਦੇ ਲਾਗੇ ਮੋਟਰਸਾਈਕਲ ਬੁਲਟ ਦੀ ਰੱਖੀ ਹੈ ਤੇ ਮੋਬਾਈਲ ਜਿਹੜਾ ਉਹ ਇਹਦਾ ਲੈ ਗਏ ਆ। ਬੜੀ ਉਹਦੇ ਕੁਝ ਪੈਸੇ ਉਹਨਾਂ ਕੱਢ ਲਏ, ਕੁਝ ਉਹਨਾਂ ਰਹਿ ਗਏ। ਫਿਰ ਜਦੋਂ ਥਾਣੇ SHO ਨੇ ਉਹਨਾਂ ਨੂੰ ਪੁੱਛਿਆ, ਫਿਰ ਉਹਨਾਂ ਇਹੋ ਬਿਆਨ ਦਿੱਤੇ ਆ, 6 ਵਜੇ ਸਾਡੇ ਨਾਲ ਸੀ ਜੀ, 5 ਵਜੇ ਸਾਡੇ ਨਾਲ ਸੀ ਜੀ, 7 ਵਜੇ ਅਸੀਂ ਐਂ ਨੂੰ ਗਏ ਹਾਂ, 8 ਵਜੇ ਆਂਦਾ ਸੀ ਮੋਟਰਸਾਈਕਲ 'ਤੇ ਹਵਾ ਭਰਨੀ ਆ, ਫਿਰ ਆਂਦਾ ਇਹ ਆਪਰੇਟਰ ਕੋਲ ਚਾਬੀ ਲੈ ਆਈਏ। ਉਹ ਟਾਲ ਮਟੋਲਾ ਕਰਦੇ ਸੀ, ਸਾਰਾ ਕਸੂਰ ਉਹਨਾਂ ਦਾ ਵਾ। ਤੇ ਮਤਲਬ ਕਹਿਣ ਦਾ ਭਾਵ ਹੈ ਕਿ ਸਾਨੂੰ ਮਤਲਬ ਪੁਲਿਸ ਪ੍ਰਸ਼ਾਸਨ ਅੱਗੇ ਸਾਡੀ ਬੇਨਤੀ ਆ ਕਿ ਸਾਡਾ ਲੜਕਾ ਏ, ਅਸੀਂ ਉਹਦੇ ਸਹਾਰੇ ਜੀਂਦੇ ਹਾਂ। ਮੈਂ ਬੁੱਢਾ ਬੰਦਾ, ਮੇਰਾ ਪੋਤਰਾ ਛੋਟਾ ਜਿਹਾ, ਪੋਤਰੀ ਛੋਟੀ ਆ, ਇੱਕ ਲੜਕਾ ਮੇਰਾ ਪਹਿਲੋਂ ਇੱਦਾਂ ਐਕਸੀਡੈਂਟ ਨਾਲ ਪੂਰਾ ਗਏ ਤੇ ਸਾਡਾ ਤੇ ਕੋਈ ਸਾਨੂੰ ਰੋਟੀ ਖਵਾਉਣ ਵਾਲਾ ਵੀ ਨਹੀਂ ਰਿਹਾ। ਹਾਂਜੀ, ਉਹ ਸਾਨੂੰ ਕਮਾਈ ਕਰਦਾ ਸੀ ਤੇ ਰੋਟੀ ਮਤਲਬ ਖਵਾਉਂਦਾ ਸੀ ਤੇ ਸਾਨੂੰ ਮਤਲਬ ਇਨਸਾਫ ਮਿਲਣਾ ਚਾਹੀਦਾ, ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਆ। ਲਾਸ਼ ਸਾਡੀ ਪੋਸਟਮਾਰਟਮ ਵਾਸਤੇ ਚਲ ਗਈ ਆ। ਮੈਂ ਪੋਸਟਮਾਰਟਮ ਨਹੀਂ ਹਾਂ ਕਰਾਉਣਾ ਚਾਹੁੰਦਾ, ਮੈਂ ਇਸ ਕਰਕੇ ਪੋਸਟਮਾਰਟਮ ਕਰਾਇਆ ਵੀ FIR ਦਰਜ ਨਹੀਂ ਹੋਣੀ, ਪਰਚਾ ਨਹੀਂ ਹੋਣਾ ਉਹਨਾਂ ਤੇ। ਇਸੇ ਕਰਕੇ ਪੋਸਟਮਾਰਟਮ ਕਰਾ ਕੇ ਤੇ ਉਹਨਾਂ ਦੇ ਮਤਲਬ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਵੱਧ ਤੋਂ ਵੱਧ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਸਾਨੂੰ ਪੰਜਾਬ ਸਰਕਾਰ ਵੱਲੋਂ ਕੋਈ ਨਾ ਕੋਈ ਜੋ ਸਹੂਲਤ ਦੇ ਸਕਦੀ ਆ, ਸਾਡੇ ਬੱਚੇ ਆ ਛੋਟੇ ਛੋਟੇ, ਉਹਨਾਂ ਨੂੰ ਦੇਣੀ ਚਾਹੀਦੀ ਹੈ। ਹਾਂਜੀ।
ਪਿੰਡ ਮੇਰਾ ਜੀ ਮਿਸ਼ਰਪੁਰਾ ਜੀ, ਨਾਮ ਮੇਰਾ ਅੰਮ੍ਰਿਤਪਾਲ ਸਿੰਘ ਹੈ ਜੀ। ਮੇਰੀ ਸਿਸਟਰ ਹੈ ਜੀ ਇਹ। ਇਹਨਾਂ ਦਾ ਰਾਤ ਫੋਨ 10 ਵਜੇ ਗਿਆ ਕਿ ਆਪਣੇ ਸਤਬੀਰ ਸਿੰਘ ਇੱਥੇ ਮਸ਼ੀਨ ਉਹਨਾਂ ਦੀ ਆਪਣੇ ਆਈ ਸੀ ਵਿਰਕ ਪਿੰਡ, ਤੇ ਉੱਥੇ ਜਿਹੜੀ ਆ ਉਹ ਮਿੱਟੀ ਪੁੱਟਦਾ ਸੀ, ਜਾਂਦਾ ਸੀ ਕੰਮ ਤੇ ਕਰਦਾ ਸੀ। ਤੇ ਗਣੇਸ਼ ਬਿਲਡਰ ਆ ਜਿਹੜੇ ਚੰਡੀਗੜ੍ਹ ਤੋਂ ਜਿਹੜੀ ਕੰਪਨੀ ਆ ਇੱਥੇ ਜੀ, ਬਾਈਪਾਸ ਤੇ ਉਹਨਾਂ ਦਾ ਆਫਿਸ ਆ ਬਟਾਲੇ। ਤੇ ਇਹ ਇੱਥੇ ਮਿੱਟੀ ਪੁੱਟਣ ਡੇ ਤੇ ਕੱਲ੍ਹ 7 ਵਜੇ ਸਵੇਰੇ ਗਿਆ ਜੀ ਇੱਥੋਂ, ਤੇ ਰਾਤ 10 ਵਜੇ ਫੋਨ ਗਿਆ ਕਿ ਅਜੇ ਤੱਕ ਨਹੀਂ ਆਇਆ। ਹੁਣ ਸਵੇਰ ਦੇ 24 ਘੰਟਿਆਂ ਤੋਂ ਵੱਧ ਹੋ ਗਏ ਆ। ਤੇ ਆਪ ਅਸੀਂ ਮੁੜ ਕੇ ਦੇਖਭਾਲ ਕੀਤੀ ਇਹਨਾਂ ਦੀ, ਜਰਾ ਕੁ ਪੁੱਛਿਆ ਗਿੱਛਿਆ ਵਾ ਤੇ ਦੱਸਦੇ ਕੁਝ ਨਹੀਂ ਸਾਨੂੰ, ਆਲੇ ਟਾਲੇ ਕਰੀ ਜਾਣ ਡੇ ਆ। ਹੁਣ ਅਸੀਂ ਆਪ ਜਾ ਕੇ ਨਾਲ ਪੁਲਿਸ ਦੀ ਮਦਦ ਲੈ ਕੇ ਤੇ ਵੇਖਿਆ ਲਾਗੇ ਜਿੱਥੇ ਮਸ਼ੀਨ ਡਈ ਆ, ਤੇ ਅਸੀਂ ਜਾਂਚ ਸਾਰੀ ਕੀਤੀ ਉੱਥੇ, ਤੇ ਉੱਥੋਂ ਜਿਹੜੀ ਆ ਲਾਸ਼ ਲੱਭੀ ਆ ਨਹਿਰ ਦੇ ਲਾਗੇ ਕੰਢੇ ਦੇ ਉੱਤੇ, ਕਿਸੇ ਨੇ ਮਾਰ ਕੇ ਇਹਨਾਂ ਨੇ ਤੇ ਥੱਲੇ ਕੀਤੀ ਆ ਲਾਸ਼ ਜੀ, ਮੋਟਰਸਾਈਕਲ ਉੱਤੇ ਲੱਗਾ ਵਾ। ਤੇ ਸਾਨੂੰ ਨਾ ਇਨਸਾਫ ਦਵਾਇਆ ਜਾਏ।